ਹੁਣ ਜਿਹੜਾ ਸਹਾਇਤਾ ਕੇਂਦਰ ਖੋਲ੍ਹਿਆ, ਮੈਂ ਉਹਦੇ ਬਾਰੇ ਤੁਹਾਡੇ ਨਾਲ ਥੋੜ੍ਹੀ ਜਿਹੀ ਗੱਲ ਕਰਨੀ ਹੈ। ਉਹ 1 ਕਰੋੜ 21 ਲੱਖ ਰੁਪਏ ਦੀ ਲਾਗਤ ਨਾਲ ਉਹ ਤਿਆਰ ਹੋਇਆ। ਚਲੋ ਪੈਸੇ ਵੀ ਠੀਕ ਆ ਜਿਹੜੇ ਲੱਗੇ, ਜਿਵੇਂ ਵੀ ਲੱਗੇ, ਪਰ ਸੱਚਾਈ ਤਾਂ ਇਹ ਹੈ ਵੀ ਉਹ ਪੈਸਾ ਉੱਥੇ ਲੱਗਿਆ ਬੇਕਾਰ ਹੈ। ਉਹ ਆਲਰੇਡੀ ਪਹਿਲਾਂ ਤਿਆਰ ਸੀ, ਉਹਦੇ ਵਿੱਚ ਥੋੜ੍ਹਾ ਜਿਹਾ ਫਰਨੀਚਰ ਲਿਆ ਕੇ ਰੱਖਿਆ ਗਿਆ ਹੈਗਾ। ਸ਼ਾਇਦ ਇਹਨਾਂ ਨੇ ਇਹ ਕਰਿਆ ਵੀ ਪਬਲਿਕ ਦੀ ਜਿਹੜੀ ਖੱਜਲ ਖੁਆਰੀ ਆ ਉਹ ਘੱਟ ਜੇ। ਉੱਥੇ ਨਾ ਇਹਨਾਂ ਨੇ 6 ਕਾਊਂਟਰ ਬਣਾਏ ਆ ਜੀ ਅਲੱਗ-ਅਲੱਗ, ਜਿਵੇਂ ਕੋਈ ਲੇਬਰ ਡਿਪਾਰਟਮੈਂਟ ਦਾ ਹੋ ਗਿਆ, ਕੋਈ ਪੈਨਸ਼ਨ ਵਾਲਿਆਂ ਦਾ ਹੋ ਗਿਆ, ਕੋਈ ਪੀਸੀ ਵਾਲਾ ਹੋ ਗਿਆ, ਕੋਈ ਹੈਲਥ ਦਾ ਹੋ ਗਿਆ। ਹੁਣ ਉੱਥੇ ਇਹਨਾਂ ਦਾ ਇੱਕ ਨਾ ਉਹਦੇ ਵਿੱਚ ਫਾਰਮ, ਉੱਥੇ ਬੰਦਾ ਜਾਂਦਾ ਹੈ, ਜਾ ਕੇ ਆਪਣਾ ਫਾਰਮ ਲੈਂਦਾ ਜੀ, ਫਾਰਮ ਲੈ ਕੇ ਉਸ ਚੀਜ਼ ਨੂੰ ਉਹ ਭਰਦਾ। ਭਰਨ ਤੋਂ ਬਾਅਦ ਇਹਨਾਂ ਦੇ ਇੱਕ ਫੀਲਡ ਅਫਸਰ ਨੇ ਜਿਹੜੇ ਉੱਤੇ ਸਟੈਂਪ ਲਾਉਂਦੇ ਨੇ ਵੀ ਓਕੇ ਹੈ। ਤਾਂ ਉਹ ਜਿਹੜੇ ਮਹਿਕਮੇ ਨਾਲ ਸੰਬੰਧਿਤ ਉਹ ਫਾਰਮ ਭਰਿਆ ਜਾ ਰਿਹਾ ਹੈ, ਮੰਨ ਲਓ ਕਿਸੇ ਦਾ ਪੀਸੀ ਵਾਲਾ ਹੈ, ਤਾਂ ਉਹ ਉੱਥੋਂ ਫੀਲਡ ਅਫਸਰ ਤੋਂ ਸਟੈਂਪ ਲਵਾਊਗਾ, ਤਾਂ ਉਹ ਦੁਬਾਰੇ ਉੱਥੇ ਸਾਂਝ ਕੇਂਦਰ ਦੇ ਵਿੱਚ ਜਾਊਗਾ, ਤਾਂ ਦੁਬਾਰੇ ਅਪਲਾਈ ਉੱਥੇ ਹੋਊਗਾ, ਉਹੀ ਫਾਰਮ ਸਾਰਾ ਕੁਛ, ਉਹਦੇ ਦੋ ਗੇੜੇ ਲੱਗੇ। ਮੰਨ ਲਓ ਕਿਸੇ ਨੇ ਕੋਈ ਲੇਬਰ ਡਿਪਾਰਟਮੈਂਟ ਦਾ ਕੰਮ ਹੈ ਜਾਂ ਕਿਸੇ ਹੋਰ ਕਿਸੇ ਦੀ ਕੋਈ ਸ਼ਿਕਾਇਤ ਹੈ ਜਾਂ ਕੋਈ ਹੈਲਥ ਦਾ ਕੰਮ ਹੈ, ਉਹ ਸਾਰੇ ਕੰਮਾਂ ਲਈ ਮਤਲਬ ਅਲੱਗ-ਅਲੱਗ ਕੋਈ ਸਾਂਝ ਕੇਂਦਰ 'ਚ ਹੁੰਦਾ, ਕੋਈ ਸੇਵਾ ਕੇਂਦਰ 'ਚ ਹੁੰਦਾ, ਕੋਈ CDPO office ਹੁੰਦਾ, ਜਿਵੇਂ ਪੈਨਸ਼ਨਾਂ ਲਵਾਉਣੀਆਂ ਨੇ। ਉਹਦੇ 'ਚ ਇੱਕ ਫਾਇਦਾ ਜ਼ਰੂਰ ਹੋ ਸਕਦਾ ਹੈ ਕਿ ਜੇ ਤੁਸੀਂ ਸਾਂਝ ਕੇਂਦਰ ਜਾਂ ਸੇਵਾ ਕੇਂਦਰ ਜਾਂਦੇ ਹੋ, ਉੱਥੇ 50 ਬੰਦਿਆਂ ਦੀ ਲਾਈਨ ਲੱਗੀ ਹੋਈ ਹੈ, ਤਾਂ ਤੁਹਾਨੂੰ ਜਿਹੜੀ ਇਹਨਾਂ ਦੇ ਫੀਲਡ ਅਫਸਰ ਵੱਲੋਂ ਸਟੈਂਪ ਲੱਗੀ ਹੋਊਗੀ, ਉਹ ਸਟੈਂਪ ਦੇ ਆਧਾਰ ਤੇ ਤੁਹਾਨੂੰ ਲਾਈਨ 'ਚ ਪਹਿਲਾਂ ਐਂਟਰੀ ਮਿਲ ਜੂਗੀ। ਤਾਂ CM ਸਾਹਿਬ ਨੂੰ ਮੈਂ ਇਹ ਚੀਜ਼ ਪੁੱਛਣੀ ਚਾਹੁੰਦਾ ਕਿ ਲੋਕਾਂ ਦੀ ਤੁਸੀਂ ਖੱਜਲ ਖੁਆਰੀ ਘਟਾਈ ਹੈ ਜਾਂ ਵਧਾਈ ਹੈ? ਇਹ ਤਾਂ ਕੰਮ ਆਲਰੇਡੀ ਪਹਿਲਾਂ ਹੋ ਹੀ ਰਹੇ ਨੇ ਸਾਰੇ, ਜਿਹੜੇ ਸੰਬੰਧਿਤ ਮਹਿਕਮਿਆਂ ਨਾਲ ਹੈਗੇ ਨੇ, ਉੱਥੇ ਜਾਂਦਾ ਬੰਦਾ, ਆਪਦਾ ਜਿਹੋ ਜਿਹਾ ਕੰਮ ਹੈ ਉਹਦਾ ਹੋ ਹੀ ਰਿਹਾ। ਇਹ ਤਾਂ ਪਹਿਲਾਂ ਉਹ ਤੁਹਾਡੇ ਕੋਲੇ ਆ ਰਿਹਾ, ਤੁਹਾਡੇ ਕੋਲੇ ਆਉਣ ਤੋਂ ਬਾਅਦ ਤੁਸੀਂ ਫਾਰਮ ਭਰ ਰਹੇ ਹੋ, ਫਾਰਮ ਭਰਨ ਤੋਂ ਬਾਅਦ ਦੁਬਾਰੇ ਬੰਦਾ ਤੁਹਾਡੀ ਸਟੈਂਪ ਲਵਾ ਕੇ ਉੱਥੇ ਜਾਂਦਾ ਹੈ। ਹਾਂ, ਉੱਥੋਂ ਜਦੋਂ ਕੰਮ ਹੋ ਗਿਆ ਉਹ ਦੁਬਾਰੇ ਤੁਹਾਡੇ ਕੋਲੇ ਆਊਗਾ, ਫਿਰ ਬੰਦਾ ਤੁਹਾਡੇ ਕੋਲੇ ਲੈਣ ਜਾਊ। ਸਿੱਧੇ ਹੀ ਕਿਉਂ ਨਹੀਂ ਇਹ ਜਾ ਕੇ ਆਪਦਾ ਕੰਮ ਬੰਦਾ ਉਸ ਮਹਿਕਮੇ 'ਚ ਜਿਵੇਂ ਪਹਿਲਾਂ ਚੱਲ ਰਿਹਾ ਉੱਕਣ ਕਰਾ ਸਕਦਾ? ਇਹ ਖੱਜਲ ਖੁਆਰੀ ਘਟੀ ਨਹੀਂ ਹੈਗੀ, ਇਹ ਖੱਜਲ ਖੁਆਰੀ ਵਧੀ ਹੈ। ਇਸ ਚੀਜ਼ ਨਾਲ ਆਪਾਂ ਲੋਕਾਂ ਨੂੰ ਨਾ ਥੋੜ੍ਹਾ ਜਿਹਾ ਗੁੰਮਰਾਹ ਕਰ ਰਹੇ ਹਾਂ। ਲੋਕਾਂ ਨੂੰ ਵੀ ਸੁਚੇਤ ਹੋਣ ਦੀ ਲੋੜ ਹੈ। ਆਪਣਾ ਪੈਸਾ ਹੈ ਜਿਹੜਾ ਆਪਾਂ ਨੂੰ ਹੀ ਲਾ ਕੇ ਇਹ ਚੀਜ਼ ਜਤਾਈ ਜਾਂਦੀ ਹੈ ਕਿ ਅਸੀਂ ਤੁਹਾਡੇ ਲਈ ਕੋਈ ਵੱਖਰੀ ਚੀਜ਼ ਕਰਤੀ, ਇੱਥੇ 51 52 ਮੈਂ ਕੰਮ ਨੇ ਜਿਹੜੇ ਤੁਹਾਡੇ ਇੱਕ ਛੱਤ ਹੇਠ ਹੋਣਗੇ। ਇੱਕ ਛੱਤ ਹੇਠ ਤਾਂ ਤਾਂ ਮੰਨਿਆ ਵੀ ਉੱਥੇ ਤੁਹਾਡਾ ਫਾਰਮ ਜਮ੍ਹਾਂ ਹੁੰਦਾ ਜੀ, ਜਾਓ ਤੁਸੀਂ ਆਪਣੇ ਘਰ ਨੂੰ ਜਾਓ, ਇੱਥੋਂ ਹੀ ਆ ਕੇ ਤੁਹਾਡਾ ਕੰਮ ਹੋ ਜੂ, ਤੁਸੀਂ ਲੈ ਜਿਓ।
ਇੱਥੇ ਤੱਕ ਕਿ ਸਰਪੰਚ ਨੰਬਰਦਾਰਾਂ ਵਾਲਾ ਕੰਮ ਵੀ ਸਾਰਾ ਇਹਨਾਂ ਨੇ ਆਨਲਾਈਨ ਕਰਿਆ ਹੋਇਆ ਪਹਿਲਾਂ ਹੀ, ਠੀਕ ਹੈ ਜੀ। ਉਹਨਾਂ ਦੀ ਵੀ ਲੋੜ ਨਹੀਂ ਪੈਂਦੀ ਵੀ ਲੋਕ ਅੱਗੇ ਉਹਨਾਂ ਤੋਂ ਸਟੈਂਪ ਲਵਾਉਣੀ ਸੀ, ਜਾਣਾ ਪੈਂਦਾ ਸੀ, ਉਹ ਆਨਲਾਈਨ ਹੈ, ਸਾਰਾ ਹੋ ਜਾਂਦਾ, ਵੈਰੀਫਾਈ ਕਰ ਦਿੰਦੇ ਨੇ, ਚਲੋ ਬੰਦੇ ਦਾ ਕੰਮ ਹੋ ਜਾਂਦਾ ਹੈ। ਹੁਣ ਇਹਨਾਂ ਨੇ ਪਰਸੋਂ ਜਦੋਂ ਇੱਕ ਨਾ CM ਸਾਹਿਬ ਆਏ ਨੇ, ਉੱਥੇ ਇੱਕ ਸਭ ਤੋਂ ਵੱਡੀ ਗੱਲ, ਸ਼ਹਿਰ ਦੇ ਹਰ ਇੱਕ ਇਨਸਾਨ ਨੂੰ ਇਸ ਚੀਜ਼ ਦੀ ਖੁਸ਼ੀ ਸੀ ਕਿ ਸਾਡੇ ਸ਼ਹਿਰ ਦੇ ਵਿੱਚ ਪਹਿਲੀ ਵਾਰ ਮੁੱਖ ਮੰਤਰੀ ਜੀ ਆ ਰਹੇ ਨੇ, ਤਾਂ ਅਸੀਂ ਉਹਨਾਂ ਨੂੰ ਮਿਲਾਂਗੇ। ਉੱਥੇ ਇਹੋ ਜਿਹਾ ਮੈਨੂੰ ਨਹੀਂ ਲੱਗਦਾ ਵੀ ਕੋਈ ਵੀ ਬੰਦਾ। ਤਾਂ ਤੁਸੀਂ 3 ਸਾਲ ਬਾਅਦ ਧੂਰੀ ਚ ਆ ਰਹੇ ਸੀ, ਇਸ ਗੱਲ ਦੀ ਸਾਰੇ ਸ਼ਹਿਰ ਵਾਸੀਆਂ ਨੂੰ, ਹਲਕੇ ਦੇ ਲੋਕਾਂ ਨੂੰ ਬੜੀ ਵੱਡੀ ਆਸ ਸੀ ਵੀ ਕੋਈ ਚੰਗੇ ਪ੍ਰੋਜੈਕਟ ਦੇ ਕੇ ਜਾਓਗੇ, ਚੰਗੇ ਉਦਯੋਗ ਦੇ ਕੇ ਜਾਓਗੇ। ਤੁਸੀਂ ਉਦਯੋਗ ਪ੍ਰੋਜੈਕਟ ਤਾਂ ਕੀ ਦੇਣੇ ਸੀ, ਤੁਸੀਂ CM ਸਾਹਿਬ ਮਿਲੇ ਤੱਕ ਨਹੀਂ ਹੈਗੇ ਲੋਕਾਂ ਨੂੰ। ਕੁਛ ਕੁ ਬੰਦਿਆਂ ਨੂੰ ਮਿਲੇ ਸੀਗੇ, ਚੱਲ ਉਹਨਾਂ ਨਾਲ ਫੋਟੋ ਹੋਈ ਤੇ ਫੋਟੋ ਹੋ ਕੇ ਕੰਮ ਖਤਮ ਹੋ ਗਿਆ। ਕੋਈ ਵਪਾਰ ਮੰਡਲ ਵਾਲੇ ਨੂੰ ਤੁਸੀਂ ਨਹੀਂ ਮਿਲੇ, ਕਿਸੇ MC ਨੂੰ ਤੁਸੀਂ ਨਹੀਂ ਮਿਲੇ, ਕਿਸੇ ਨਗਰ ਕੌਂਸਲ ਦੇ ਪ੍ਰਧਾਨ ਨੂੰ ਤੁਸੀਂ ਨਹੀਂ ਮਿਲੇ, ਕਿਸੇ ਦੀ ਕੋਈ ਮੁਸ਼ਕਲ ਨਹੀਂ ਸੁਣੀ, ਕਿਸੇ ਸ਼ਹਿਰ ਦੇ ਮੋਹਤਬਰ ਬੰਦੇ ਨੂੰ ਨਹੀਂ ਮਿਲੇ ਹੈਗੇ। ਕੋਈ ਜਿਹੜੇ ਆਪਣੇ ਸ਼ਹਿਰ ਦੇ ਹੋਣ ਵਾਲੇ ਕੰਮ ਨੇ, ਕੋਈ ਪ੍ਰੋਜੈਕਟਾਂ ਬਾਰੇ ਕੋਈ ਤੁਸੀਂ ਨਹੀਂ ਗੱਲ ਕਰੀ। ਹਾਂ ਠੀਕ ਹੈ, ਗੱਲ ਕਰੀ ਹੈ ਤਾਂ ਸਟੇਜ ਤੇ ਜ਼ਰੂਰ ਤੁਸੀਂ ਉਹੀ ਪਹਿਲਾਂ ਵਾਂਗੂ ਹਾਸੀ ਮਜ਼ਾਕ ਕਰਕੇ, ਕਮੇਡੀ ਕਰਕੇ ਚੱਲ ਗਏ। ਤਾਂ ਸਾਡੀ ਤਾਂ ਇਹੀ ਹੈ ਜੀ, ਹੱਥ ਬੰਨ੍ਹ ਕੇ ਬੇਨਤੀ ਹੈਗੀ ਤੁਹਾਨੂੰ, ਤੁਸੀਂ ਉਸ ਹਰੇ ਪੈਨ ਦੇ ਮਾਲਕ ਹੋ, ਉਸ ਰੁਤਬੇ ਦੇ ਮਾਲਕ ਹੋ ਤੁਸੀਂ, ਕਿ ਤੁਹਾਨੂੰ ਕਿਸੇ ਦੀ ਆਗਿਆ ਪਰਮਿਸ਼ਨ ਲੈਣ ਦੀ ਲੋੜ ਨਹੀਂ। ਧੂਰੀ ਦੇ ਵਿੱਚ ਬਹੁਤ ਕੰਮ ਹੋਣ ਵਾਲੇ ਨੇ, ਜਿਹੜੀ ਸਾਨੂੰ ਤੇ ਸਾਡੇ ਲੋਕਾਂ ਨੂੰ ਇੱਕ ਆਸ ਜਾਗੀ ਸੀ ਵੀ ਸਾਡੇ ਸ਼ਹਿਰ ਦਾ CM ਹੈ ਤਾਂ ਹੁਣ ਇਹ ਸਾਡੇ ਕੰਮ ਪੂਰੇ ਹੋ ਜਾਣਗੇ, ਸਾਡੀ CM ਸਿਟੀ ਬੜੀ ਸੋਹਣੀ ਬਣ ਜੂਗੀ।